ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਾਂ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ ਹਾਂ ਇਸ ਵਕਤ ਮੈਂ ਪੰਚਕੂਲਾ ਦੇ ਸ਼ਾਲੀਮਾਰ ਗਰਾਊਂਡ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਦੱਸਦੀ ਕਿ ਸ਼ਾਲੀਮਾਰ ਗਰਾਊਂਡ ਜਿਹੜਾ ਹੈਗਾ ਇਤਿਹਾਸਿਕ ਮੰਜ਼ਰ ਬਣਨ ਜਾ ਰਿਹਾ ਤੁਹਾਨੂੰ ਦੱਸਦੀ ਕਿ ਇੱਥੇ ਜਿਹੜਾ ਹੈਗਾ 180 ਫੁੱਟ ਦਾ 라ਵਨ ਜਿਹੜਾ ਹੈਗਾ ਬਣਾਇਆ ਜਾ ਰਿਹਾ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਪਿਛਲੇ ਲਗਭਗ 2 ਮਿੰਟਾਂ ਤੋਂ ਜਿਹੜਾ ਹੈਗਾ ਇਹ 라ਵਨ ਬਣਾਇਆ ਜਾ ਰਿਹਾ ਤੇ ਤੁਹਾਨੂੰ ਦੱਸਦੀ ਕਿ ਇਹ ਏਸ਼ੀਆ ਦਾ ਸਭ ਤੋਂ ਵੱਡਾ 라ਵਨ ਜਿਹੜਾ ਹੈਗਾ ਇਸ ਵਾਰ ਅੰਸ਼ਕੂਲਾ ਦੇ ਵਿੱਚ ਬਣ ਰਹਾ ਹੈਗਾ ਪਿਛਲੇ ਲਗਭਗ 2 ਮਹੀਨਿਆਂ ਤੋਂ ਜਿਹੜੇ ਹੈ ਗਿਆ ਟੀਮਾਂ ਜਿਹੜੀ ਹੈਗੀ ਹੈ ਬਣਾ ਰਹੀ ਨੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਰਾਵਣ ਮੈਗਨਸ ਕੁੰਭ ਕਰਨ ਦਾ ਜਿਹੜੇ ਹੈਗੇ ਪੁਤਲੇ ਬਣਾਏ ਜਾ ਰਹੇ ਨੇ ਤੇ ਇਹ ਏਸ਼ੀਆ ਦੇ ਸਭ ਤੋਂ ਵੱਡੇ ਪੁਤਲੇ ਨੇ 180 ਫੁੱਟ ਦੇ ਲੰਬੇ ਜਿਹੜੇ ਹੈਗੇ ਪੁਤਲੇ ਬਣਾਏ ਜਾ ਰਹੇ ਨੇ ਮੇਰੇ ਨਾਲ ਤਮਾਮ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਟੀਮ ਨੇ ਸਭ ਤੋਂ ਪਹਿਲਾਂ ਸਰ ਕੀ ਨਾਮ ਹੈ ਜੀ ਆਪਕਾ ਮੇਰਾ ਨਾਮ ਉਸਮਨ ਕੋਰੀ ਜੀ ਹੈ ਸਰ ਹਾਂਜੀ ਕੀ ਕਹਿਣਾ ਚਾਹੋਗੇ ਕਦੋਂ ਸੇ ਰਾਵਣ ਬਣਾ ਰਹੇ ਹੋ ਔਰ ਕਹਾਂ ਸੇ ਆ ਪਾਏ ਹੋ ਆਗਰਾ ਸੇ ਆਏ ਸਰ 2 ਮਹੀਨੇ ਹੋ एक दो दिन के अंदर फाइनल हो जाएगा बिल्कुल चौदह आदमी हैं, चौदह आदमी रात और तो दिन की मेहनत करके लग रहे हैं बनाने के लिए रावण से रावण से आपने बरारा बनाया था बीस फुट से शुरू करा था दो से दस पे पहुंच गया दो से दस से वहां बंद कर दिया अम्बाला बनाया था पानीपत बनाया पंद्रह साल और भी महावीर टीम लगी हुई है अभी इस बार देहरादून भी बना कम चल रहा है तैयार हो गया देहरादून बन के वहाँ महावीर लेवल लगी हुई है अगर बात की जाए कितने की लागत लगती है इस रावण को बनाने के लिए उसके बारे में थोड़ा सा बताया क्योंकि बहुत बड़ा एशिया का सबसे बड़ा रावण है ये इसमें सर तीस लाख रुपये लागत आ रही है यहाँ के रावण में पंचकुल लाख सेक्टर पांच के में तीस लाख की लागत आ है अगर बात की जाए तो सर क्या क्या चुनौतियाँ रहती है क्योंकि इतना बड़ा रावण बनाना कोई आसान बात तो है नहीं है

उनतीस तारीख में खड़ा हो जाए इतना बड़ा रावण बनाने के लिए सर क्या क्या मटेरियल यूज होता है उसके बारे में थोड़ा सा कि भारी संख्या में लोहा लगा रखा है इसमें साढ़े चार हजार बांस लगे हैं और करीब मेड लगी है कपड़ा लगा है सैंडिल का कपड़ा बेल बैठ का सुतली है रस्सी है सब कुछ का प्रयोग करा गया आपके लिए रावण बनाना क्या पेशा है या इसको भक्ति समझते हैं आप नहीं सर ये शौक है हमारा एक

ਆਗਰਾ ਤੋਂ ਟੀਮ ਜਿਹੜੀ ਹੈਗੀ ਹੈ ਇੱਥੇ ਆਈ ਹੈਗੀ ਹੈ ਤੇ ਏਸ਼ੀਆ ਦਾ ਇਹ ਸਭ ਤੋਂ ਵੱਡਾ ਰਾਵਣ ਹੈ ਜੀ ਤੁਹਾਨੂੰ ਦੱਸ ਦਈਏ ਕਿ ਇਹ ਸਭ ਤੋਂ ਵੱਡਾ ਰਾਵਣ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇਹ ਇਸ ਵਾਰ ਪੰਚਕੂਲਾ ਦਾ ਸੈਕਟਰ 5 ਦੇ ਵਿੱਚ ਜਿਹੜਾ ਹੈਗਾ ਏਸ਼ੀਆ ਦਾ ਸਭ ਤੋਂ ਵੱਡਾ ਰਾਵਣ ਬਣਾਇਆ ਜਾ ਰਿਹਾ ਹੈਗਾ ਪਿਛਲੇ ਲਗਭਗ 2 ਮਹੀਨਿਆਂ ਤੋਂ ਜਿਹੜਾ ਹੈਗਾ ਰਾਵਣ ਜਿਹੜਾ ਹੈਗਾ ਬਣਾਉਣ ਦੇ ਲਈ ਆਗਰਾ ਤੋਂ ਜਿਹੜੀ ਹੈਗੀ ਹੈ ਟੀਮਾਂ ਆਈਆਂ ਨੇ ਤੇ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਪੰਚਕੂਲਾ ਦੇ ਵਿੱਚ 180 ਫੁੱਟ ਦਾ ਰਾਵਣ ਬਣਾਇਆ ਗਿਆ ਤੇ ਜਿਵੇਂ ਕਿ ਸਰ ਨੇ ਦੱਸਿਆ ਕਿ ਅਗਲੀ ਵਾਰ ਜਿਹੜਾ ਹੈਗਾ 250 ਫੁੱਟ ਦਾ 라ਵਣ ਜਿਹੜਾ ਹੈਗਾ ਪੰਚਕੁਲਾ ਦੇ ਵਿੱਚ ਬਣਾਇਆ ਜਾਏਗਾ ਤਾਂ ਇਮੇਜਿਨ ਕੀਤਾ ਜਾ ਸਕਦਾ ਹੈ ਕਿੰਨਾ ਉੱਚਾ ਗਰਾਵਣ ਹੋਏਗਾ ਤੇ 180 ਫੁੱਟ ਦਾ 라ਵਣ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਉੱਚਾ ਹੈਗਾ ਪਰ ਅਗਲੀ ਵਾਰ ਜਿਹੜਾ ਹੈਗਾ ਪੰਚਕੁਲਾ ਦੇ ਵਿੱਚ ਸਭ ਤੋਂ ਵੱਡਾ 라ਵਣ ਪੂਰੇ ਏਸ਼ੀਆ ਦਾ ਜਾਂ ਹੋਰ ਵੀ ਮਤਲਬ ਸਭ ਤੋਂ ਉੱਪਰ 라ਵਣ ਹੈ ਹੀ ਨਹੀਂ ਹੈਗਾ ਉਸ ਤੋਂ ਸਭ ਤੋਂ ਵੱਡਾ 라ਵਣ ਜਿਹੜਾ ਹੈਗਾ ਅਗਲੀ ਵਾਰ ਜਿਹੜਾ ਹੈਗਾ ਬਣਾਇਆ ਜਾਏਗਾ ਤੇ ਇਸ ਵਾਰ ਜਿਹੜਾ ਹੈਗਾ ਇਸ਼ਿਆ ਸਭ ਤੋਂ ਵੱਡਾ ਰਾਵਣ ਜਿਹੜਾ ਹੈਗਾ ਪੰਚਕੁਲਾ ਦੇ ਵਿੱਚ ਪੜਾਇਆ ਜਾ ਰਿਹਾ ਤਾਂ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਪਿਛਲੇ 2 ਮਹੀਨਿਆਂ ਤੋਂ ਜਿਹੜਾ ਹੈਗਾ ਆਗਰਾ ਦੀ ਟੀਮਾਂ ਜਿਹੜੀ ਹੈਗੀ ਹੈ ਇਹ ਰਾਵਣ ਪੜਾ ਰਹੀ ਜੀ ਨੇ